ਸਤਿ ਸ਼੍ਰੀ ਅਕਾਲ ਦੋਸਤੋ ਸਾਰਿਆਂ ਨੂੰ। ਅੱਜ ਆਪਾਂ ਗੱਲ ਕਰਾਂਗੇ ਨਿਊ ਹੋਲੈਂਡ ਦੇ 5500 ਟਰੈਕਟਰ ਬਾਰੇ। 5500 ਹੋਲੈਂਡ ਕਿੰਨੇ HP ਦਾ, ਕਿੰਨੇ CC ਇਹਦਾ ਇੰਜਣ ਹੈ, ਕਿੰਨੇ ਸਿਲੰਡਰ ਹੈ, ਉਹਦੇ ਬਾਰੇ ਸਾਰੇ ਬਾਰੇ ਆਪਾਂ ਵਿਸਤਾਰਪੂਰਵਕ ਗੱਲ ਕਰਾਂਗੇ। ਜਿਹੜੇ ਜਿਹੜੇ ਵੀਰਾਂ ਕੋਲੇ ਹੈਗਾ 5500 ਹੋਲੈਂਡ, ਉਹ ਵੀਡੀਓ ਨੂੰ ਸ਼ੇਅਰ ਕਰ ਦਿਓ, ਲਾਈਕ ਕਮੈਂਟ ਕਰ ਦਿਓ, ਪੇਜ ਨੂੰ ਫੋਲੋ ਕਰ ਲਿਓ। ਜਿਹੜੇ YouTube ਤੇ ਦੇਖੀ ਜਾਂਦੇ ਆ, ਉਹ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ 5500 ਜਿਹੜੇ ਵੀਰਾਂ ਕੋਲੇ ਹੈਗਾ, ਉਹ ਕਮੈਂਟ ਜ਼ਰੂਰ ਕਰ ਦਿਓ ਬਾਈ। ਧੰਨਵਾਦ। ਤੇ ਆਪਾਂ ਅੱਜ ਗੱਲ ਕਰਾਂਗੇ 5500 ਹੋਲੈਂਡ ਬਾਰੇ, ਜਿਹੜਾ 5500 new Holland 5500 super turbo Bharatiya brand company ਨੇ ਲਾਂਚ ਕੀਤਾ ਸੀਗਾ। 5500 ਟਰਬੋ ਟਰੈਕਟਰ ਜਿਹੜਾ ਹੋਲੈਂਡ ਦਾ ਸੁਪਰ ਟਰਬੋ ਦੇ ਵਿੱਚ ਆਇਆ ਜਿਹੜਾ, ਉਹ ਭਾਰਤੀਆ ਬ੍ਰਾਂਡ ਕੰਪਨੀ ਨੇ ਲਾਂਚ ਕੀਤਾ ਸੀਗਾ। ਤੇ ਇਹ 55 HP ਦਾ ਟਰੈਕਟਰ ਹੈ ਬਾਈ। ਇਹ ਜਿਹੜਾ 5500 ਹੋਲੈਂਡ ਹੈ, 55 HP ਦਾ ਟਰੈਕਟਰ, 55 HP ਦਾ ਟਰੈਕਟਰ ਹੈ, ਬਹੁਤ ਹੀ ਸ਼ਕਤੀਸ਼ਾਲੀ ਟਰੈਕਟਰ ਹੈ। ਮੰਨ ਲਓ ਆਪਾਂ ਕਹਿ ਸਕਦੇ ਵੀ ਜਾਨਦਾਰ ਟਰੈਕਟਰ ਹੈ। ਇਹ ਟਰੈਕਟਰ ਨੂੰ ਕੰਪਨੀ ਨੇ ਜਿਹੜੇ ਵੱਡੇ ਫਾਰਮ ਨੇ ਜਾਂ ਕਿਸਾਨ ਨੇ ਹਨਾ, ਉਹਨਾਂ ਨੂੰ ਮੁੱਖ ਰੱਖ ਕੇ ਇਸ ਟਰੈਕਟਰ ਨੂੰ ਬਣਾਇਆ ਗਿਆ ਸੀਗਾ, ਤੇ ਉਹਨਾਂ ਦੀ ਜਿਹੜੀ ਪੂਰਜ਼ੋਰ ਮੰਗ ਸੀ, ਉਹ ਮੰਗ ਨੂੰ ਪੂਰਾ ਕਰਨ ਲਈ ਇਹ ਟਰੈਕਟਰ ਬਣਾਇਆ ਗਿਆ। ਟਰੈਕਟਰ 55 HP ਦਾ ਹੈ, ਤਿੰਨ ਸਿਲੰਡਰ ਹੈ, 2931 CC ਦਾ ਇੰਜਣ ਹੈ। 55 HP ਦਾ ਹੈ, ਤਿੰਨ ਸਿਲੰਡਰ ਹੈ, 2931 CC ਇਹ ਟਰੈਕਟਰ ਦਾ ਇੰਜਣ ਹੈ, ਜਿਹੜਾ ਨਿਊ ਹੋਲੈਂਡ 5500 ਹੈ। ਤੇ ਬਈ ਜਿਹੜਾ ਏਅਰ ਕਲੀਨਰ ਸੀਗਾ, ਉਹ ਡਰਾਈ ਏਅਰ ਕਲੀਨਰ ਸੀਗਾ, ਮੰਨ ਲਓ ਵੀ ਸੁੱਕਾ ਏਅਰ ਕਲੀਨਰ ਆਉਂਦਾ ਸੀ ਇਹਦੇ ਵਿੱਚ। ਜੇ ਆਪਾਂ ਇਹਦੀ PTO power ਦੀ ਗੱਲ ਕਰੀਏ, 46.8 PTO power ਹੈ ਇਹਦੀ। ਕਿਸੇ ਵੀ ਸੰਦ ਦੇ ਚੱਲਦਾ PTO power 46.8 ਹੈ 5500 ਨਿਊ ਹੋਲੈਂਡ। ਜੇ ਬ੍ਰੇਕਾਂ ਦੀ ਗੱਲ ਕਰੀਏ ਆਪਾਂ, ਬ੍ਰੇਕ ਇਹਦੇ ਆਇਲ ਇੰਪੋਰਟਡ ਡਿਸਕ ਬ੍ਰੇਕ ਆਉਂਦੇ ਨੇ ਨਿਊ ਹੋਲੈਂਡ 5500 ਦੇ। ਇਹ ਟਰੈਕਟਰ ਭਾਰਤ ਦੇ ਬਾਜ਼ਾਰ 'ਚ ਮੰਨ ਲਓ ਵੀ ਕਿਸਾਨਾਂ ਦੁਆਰਾ ਇਸ ਨੂੰ ਪੂਰਾ ਫੁੱਲ ਮੰਨ ਲਓ ਵੀ ਸਫਲਤਾ ਮਿਲੀ। ਇਹਦੀ ਪੂਰੀ ਜਿਹੜੀ ਡਿਮਾਂਡ ਇਹਦੀ ਪੂਰੀ ਹੋਈ। ਇਹ ਟਰੈਕਟਰ ਭਾਰਤੀ ਬਾਜ਼ਾਰ ਵਿੱਚ ਕਿਸਾਨਾਂ ਲਈ ਇੱਕ ਮਜ਼ਬੂਤ ਤੇ ਸਫਲ ਟਰੈਕਟਰ ਬਣਿਆ। ਗੱਲ ਕਰੀਏ ਆਪਾਂ ਇਹਦੇ ਡੀਜ਼ਲ ਖਰਚੇ ਦੀ, ਇਹਦਾ ਡੀਜ਼ਲ ਖਰਚਾ ਬਹੁਤ ਹੀ ਘੱਟ ਹੈ ਤੇ ਇਹਦਾ ਡੀਜ਼ਲ ਖਰਚਾ ਬਹੁਤ ਘੱਟ ਹੈ। ਇਹ ਟਰੈਕਟਰ ਦੋ ਸਪੀਡਾਂ 'ਚ ਆਉਂਦੇ ਆ, 2 ਸਪੀਡ 'ਚ ਵੀ ਆਉਂਦਾ ਤੇ 3 ਸਪੀਡ 'ਚ ਵੀ ਆਉਂਦਾ। ਟਰਬੋ ਵੀ ਆਉਂਦਾ, ਵਿਦਆਊਟ ਟਰਬੋ ਵੀ ਆਉਂਦਾ। ਜਿਹੜਾ 5500 ਹੋਲੈਂਡ ਹੈ, 2 ਸਪੀਡ 'ਚ ਵੀ ਆਉਂਦਾ, 3 ਸਪੀਡ 'ਚ ਵੀ ਆਉਂਦਾ ਸੀਗਾ, ਤੇ ਟਰਬੋ ਨਾਲ ਵੀ ਆਉਂਦਾ, ਵਿਦਆਊਟ ਟਰਬੋ ਤੋਂ ਵੀ ਆਉਂਦਾ। ਜੇ ਆਪਾਂ ਇਹਦੀ ਗੱਲ ਕਰੀਏ ਟਾਇਰਾਂ ਦੀ, ਟਾਇਰ ਬਈ ਇਹਦੇ 16 9 28 ਦੇ ਟਾਇਰਾਂ 'ਚ ਵੀ ਆਉਂਦਾ ਇਹ, 14 9 28 'ਚ ਵੀ ਕਿਸੇ ਨੇ ਮੇਰੇ ਵੀਰ ਨੇ ਪਵਾਏ ਹੋਣਗੇ ਕਿਸਾਨ ਨੇ। ਤੇ ਊਂ ਇਹ ਕੰਪਨੀ ਵੱਲੋਂ 16 9 28 ਦੇ ਟਾਇਰਾਂ 'ਚ ਜਿਹੜਾ ਜ਼ਿਆਦਾ ਆਇਆ, ਤੇ ਕੰਪਨੀ ਨੇ ਇਹਦੇ ਪੂਰਜੋਰ ਮੰਗ ਤੇ, ਕਿਸਾਨਾਂ ਦੀ ਪੂਰਜੋਰ ਮੰਗ ਤੇ ਇਹ ਟਰੈਕਟਰ ਨੂੰ ਲਾਂਚ ਕੀਤਾ ਸੀਗਾ। ਤੇ ਇਹ ਟਰੈਕਟਰ ਥੋੜਾ ਟਾਈਮ ਹੀ ਚੱਲ ਗਏ, 12 13 ਦੇ ਵਿੱਚ ਇਹ ਟਰੈਕਟਰ ਜਿਹੜੇ ਆਉਣੇ ਬੰਦ ਹੋ ਗਏ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ। ਧੰਨਵਾਦ।